ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਟੌਪ ਦੀਆਂ, ਇੱਕ ਗੱਭਣ ਥੋੜੇ ਦਿਨਾਂ ਦੀ ਕੱਚੀ ਆ, ਇੱਕ ਤਾਜੀ ਸੂਈ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋ ਠੀਕ ਹੋ? ਵਧੀਆ।
ਹਾਂਜੀ ਵਧੀਆ ਜੀ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਇਰਫਾਨ ਆ ਜੀ, ਪਿੰਡ ਚੀਦਾ, ਡਿਸਟ੍ਰਿਕਟ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਭਗਤਾ ਭਾਈ ਸੁਖਾਨੰਦ ਬਰਗਾੜੀ, ਇਹ ਨੇੜੇ ਆਪਣੇ ਬਾਈ।
ਹੂੰ ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਸੱਠ ਤਰਤਾਲੀ ਅੱਠ ਸੌ ਅਠਵੰਜਾ ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਵੀਰੇ ਪਹਿਲਣੀ ਹੈ, ਚਾਰ ਦੰਦ ਆ ਮੂੰਹ ਦੀ ਜੀ।
ਪਹਿਲਾ ਸੂਆ, ਚਾਰ ਦੰਦ।
ਹਾਂਜੀ, ਇਹ ਰਾਤ ਬਾਰਾਂ ਇੱਕ ਵਜੇ ਸੂਈ ਹੈ ਜੀ।
ਕਦੋਂ ਸੂਈ ਆ ਭਰਾ? ਜੇਰ ਪੈ ਗਈ ਬਾਈ?
ਜੇਰ ਜੂਰ ਦੀ ਕੰਪਲੀਟ ਆ ਫੁੱਲ, ਆਪਣੇ ਕੋਲ ਵੀਡੀਓ ਵੀ ਹੈਗੀ ਹੈ।
ਓਕੇ।
ਹਾਂਜੀ, ਮਗਰ ਵੱਛੀ ਦਿੱਤੀ ਜੀ।
ਬੱਚਾ ਕੀ ਦੇਤਾ ਇਹਨੇ? ਵੱਛੀ ਚੰਗੀ ਹੈ ਨਾ?
ਹਾਂ, ਜਰਸੀ ਦਾ ਸੀਮਨ ਲੱਗਿਆ ਵਾ ਸੀ ਇਹਦੇ ਜੀ।
ਜਰਸੀ, ਹਾਂ ਜਰਸੀ ਨਸਲ ਦੀ ਵੱਛੀ ਨੂੰ ਜਨਮ ਦਿੱਤਾ।
ਕਈ ਬੰਦੇ ਨਾ ਪਹਿਲਾਂ ਨਾ ਮਤਲਬ ਕਈ ਵਾਰੀ ਦੂਜਾ ਬੱਚਾ ਵੱਡਾ ਹੁੰਦਾ, ਪਹਿਲਾਂ ਨਾ ਔਖਾ ਸੂੰਦਾ ਪਸ਼ੂ, ਉਦੋਂ ਜਰਸੀ ਦਾ ਭਰਾ ਦਿੰਦੇ ਆ ਕਈ ਲੋਕ।
ਹੂੰ ਸਹੀ ਗੱਲ ਆ ਬਾਈ, ਸਹੀ ਗੱਲ ਆ। ਤੇ ਕਿੰਨਾ ਕੁ ਫਿਰ ਬੌਲਾ ਕੱਢਿਆ ਦਾ?
ਬੋਲਾ ਵੀਰੇ ਝੂਠ ਨਹੀਂ ਮਾਰਨਾ, ਚਾਰ ਕਿਲੋ ਬੋਲਾ ਕੱਢਿਆ ਤੇ ਡੇਢ ਕਿਲੋ ਵੱਛੀ ਨੂੰ ਪਿਆ।
ਓਕੇ ਬਾਈ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾ?
ਹਾਂਜੀ, ਐਸਟੀਮੇਟ ਆ ਦੁੱਧ ਵੀਰੇ ਬਾਈ ਤੇਈ ਕਿਲੋ ਪਹਿਲਾਂ ਕੱਢ ਦੂ ਵਧੀਆ ਖੁੱਲੇ ਹੱਥ ਨਾਲ।
ਹੂੰ ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਤੇ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਚਾਰੇ ਥਣ ਨਿਕੜਵੇਂ।
ਆਰਡਰ ਤਾਂ ਫਾਰਮ ਵਾਲੀਆਂ ਵੱਛੀਆਂ ਵਾਲਾ ਜੀ। ਬਾਕੀ ਸੀਲ ਠੰਡੀ ਹੈ, ਪਹਿਲਣ ਆਏ ਨਹੀਂ ਕੋਈ ਲੱਤਾਂ ਛੜਾਂ ਵਾਲੀ ਹੈ।
ਠੀਕ ਆ।
ਹਾਂਜੀ,
ਜਿਵੇਂ ਪਹਿਲਾ ਸੂਆ ਬਾਈ ਕਹਿੰਦਾ ਪੂਰੀ ਠੰਡੀ ਸੀਲ ਆ, ਐ ਨਹੀਂ ਵੀ ਲੱਤਾਂ ਛੜਾਂ ਮਾਰੀ ਜਾਊ। ਤੇ ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਬਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਬੈੜ ਦੇਖੋ ਬਈ, ਤੋਰਾ ਇੱਕ ਨੰਬਰ, ਪਲੀ ਵੀ ਆ, ਪਹਿਲਾ ਸੂਆ, ਚਾਰ ਦੰਦ ਤੇ ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਚੁਈ ਕਿਵੇਂ ਆ ਭਰਾ?
ਚਵਾਈ ਚੂਈ ਦੀ ਇੱਕ ਨੰਬਰ ਆ ਬਾਈ ਯਾਰ।
ਠੀਕ ਆ, ਚਵਾਈ ਦੀ ਵੀ ਬਾਈ ਕਹਿੰਦਾ ਇੱਕ ਨੰਬਰ ਆ ਬਾਈ।
ਹਾਂਜੀ ਹਾਂਜੀ,
ਲੈ ਬਾਈ, ਫੇਸ ਦੀ ਜਿਹੜੀ ਬਿਊਟੀ ਆ ਕਮਾਲ ਆ।
ਸਾਰੇ ਪਾਸੋਂ ਵੀਰੇ ਕੋਈ ਤੇ ਹੱਥ ਤਰਾ ਹੈ ਨਹੀਂ ਵੱਛੀ ਤੇ।
ਹੂੰ ਸਹੀ ਗੱਲ ਆ ਬਾਈ, ਕਿਤੇ ਵੀ ਹੱਥ ਧਰਾ ਨਹੀਂ ਹੈਗਾ, ਬਾਈ ਦੀ ਗੱਲ ਸਹੀ ਆ ਵੱਛੀ ਤੇ, ਕਿਉਂ ਲੇਵਾ ਦੇਖੋ ਬਾਈ, ਕਿਆ ਬਾਤ।
ਹਾਂਜੀ, ਲੇਵੇ ਦੀ ਫਿਟਨੈਸ ਚੈੱਕ ਕਰੋ ਬਾਈ ਯਾਰ, ਜਦੋਂ ਪੀਕ ਲੈਵਲ ਤੇ ਆ ਗਈ ਵੱਛੀ ਉਦੋਂ ਕੋਈ ਹੋਰ ਹੀ ਰਾਂਝਣ ਹੋਣੇ ਆ ਵੱਛੀ ਦੇ।
ਹੂੰ ਸਹੀ ਗੱਲ ਆ ਬਾਈ। ਲੈ ਲੇਵਾ ਲਾਲੀ ਦੇਖ ਤੂੰ ਲੇਵੇ ਤੇ ਲੇਵਾ।
ਦੇਖ ਲਾਲੀਆਂ ਵੱਛੀ ਦੀਆਂ ਲੇਵੇ ਦੀਆਂ। ਹਾਂ, ਕੋਈ ਭਲਾ ਨਹੀਂ ਇਹਦੇ ਵੱਛੀ ਤੇ, ਲੇਵਾ ਵੱਛੀ ਦਾ ਇਹ
ਹੂੰ ਬਾਕੀ ਜਿਹੜਾ ਪਹਿਲਣ ਦਾ ਲੇਵਾ ਨਾ, ਲਾਲ ਲੇਵਾ, ਇਹਨੇ ਬਣਦਾ ਹੀ ਤੁਰਿਆ ਆਉਣਾ, ਕਿਉਂ ਜਿਵੇਂ ਜਿਵੇਂ ਚਵਾਈਆਂ ਹੋਣਗੀਆਂ।
ਬਣਦਾ ਹੀ ਤੁਰਿਆ ਆਉਣਾ। ਹਾਂ ਬਾਈ, ਜਦੋਂ ਮੰਨ ਲਾ ਜਦੋਂ ਐਨ ਦੁੱਧ ਤੇ ਮੰਨ ਲਾ ਬਾਈ ਤੇਈ ਕਿਲੋ ਤੇ ਜਾਵੜੀ, ਉਦੋਂ ਨਾੜਾ ਰੂੜਾ ਐ ਕੱਲਾ ਕੱਲਾ ਥਣ ਦਿਖੂਗਾ ਉਦੋਂ ਐਨ, ਉਦੋਂ ਇੰਨੀ ਟਾਈਮੋ ਟਾਈਮ ਹੋਇਆ ਕਰੂ ਵੱਛੀ।
ਹੂੰ ਹੂੰ ਸਹੀ ਆ, ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਭਰਾ ਜਾਇਜ਼ ਦਾ?
ਮੁੱਲ ਤਾਂ ਵੀਰੇ ਇੱਕ ਪੰਜ ਕਰਦੇ ਆ, ਨੱਬੇ ਦੀ ਦੇਣੀ ਹੈ ਜੀ ਜਮਾ ਜੱਸ ਨੂੰ।
ਹੂੰ ਚੱਕ ਬਾਈ, ਇੱਕ ਲੱਖ ਪੰਜ ਹਜ਼ਾਰ ਰੁਪਇਆ ਮੁੱਲ ਆ, ਨੱਬੇ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ, ਮੁੱਲ ਜਮਾ ਜਾਇਜ਼ ਆ, ਬੈੜ ਚੰਗੀ ਆ, ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ।
ਬਾਕੀ ਨਵਾਂ ਹਾਣ ਆ ਬਾਈ, ਗਾਂ ਨੂੰ ਵੀ ਵੱਛੀ ਵਧਣ ਵਾਲੀ ਆ, ਫੁੱਲ ਰੁਪਈਆਂ ਦੀ ਗਾਂ ਨੂੰ ਵੱਛੀ ਬਣ ਜੂ।
ਸਹੀ ਗੱਲ ਆ ਬਾਈ। ਹੂੰ ਦੋ ਰੁਪਈਏ ਰਲਾਊਗੀ ਨਾਲ ਕਿ ਨਹੀਂ?
ਹਾਂ ਵਧੀਆ, ਐ ਫਾਰਮ ਹੀ ਬਣਾ ਦੂ ਬਾਈ ਯਾਰ।
ਹੂੰ ਸਹੀ ਆ।
ਅੱਗੇ ਵੀਰੇ ਦੋ ਨੰਬਰ ਤੇ ਡਾਇਮੰਡ ਪੀਸ, ਕਿਹੜਾ ਸੂਆ ਵੀਰੇ?
ਡਾਇਮੰਡ ਪੀਸ ਹੀ ਹੈ ਬਾਈ ਯਾਰ। ਇਹ ਦੂਜਾ ਸੂਆ ਵੀਰ।
ਦੂਜਾ ਸੂਆ।
ਹਾਂਜੀ, ਇਹ ਵੀਰੇ ਦਿਨ ਤਾਂ ਇਹਦੇ ਅੱਜ ਪੂਰੇ ਹੋ ਗਏ।
ਕਿੰਨੇ ਦਿਨਾਂ ਦੀ ਕੱਚੀ ਭਰਾ? ਓਕੇ,
ਹਾਂ ਬਾ ਉੱਤੇ ਲਊ ਜਿਹੜੇ ਇੱਕ ਦੋ ਦਿਨ ਉੱਤੇ ਪੂਰੇ ਦਿਨ ਲੈ ਜੂਗੀ। ਸੀਲ ਠੰਡੀ ਦੇਖੋ ਬਾਈ ਬੱਚੀ ਲੈ, ਇੱਧਰ ਜਾ ਕੇ ਥਾਂ ਤੁਹਾਨੂੰ ਦਿਖਾਓ।
ਠੀਕ ਆ ਬਾਈ। ਠੰਡੀ ਦੇਖੋ ਲੈ, ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਵੀ ਨਹੀਂ।
ਲੈ ਲੈ
ਤੇ ਲੈ ਗੱਬਣ ਦੀਆਂ ਬਾਈ ਨੇ ਧਾਰਾਂ ਮਾਰਦੀਆਂ, ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਲੇਵਾ ਦੇਖੋ ਬਾਈ, ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਪੂਰੀ ਵੈਨ।
ਦੁੱਧ ਪੱਚੀ ਕਿਲੋ ਦੀ ਗਾਰੰਟੀ ਹੈ ਬਾਈ ਇਹ ਵੈੜ ਦੀ।
ਹਾਂ,
ਸਾਡੇ ਪਿੰਡ ਦੀ ਵੈੜ ਆ, ਦੁੱਧ ਤੇਈ ਚੌਵੀ ਕਿਲੋ ਪਹਿਲਾਂ ਦਾ ਦਿੱਤਾ ਵਾ।
ਓਕੇ।
ਤੇ ਇੰਨੀ ਰਾਜਾ ਭੋਜਾ ਗਾਂ ਭਲਾਂ ਦੀ ਖੁੱਲੀ ਤੇ ਖੁੱਲਾ ਵਿਹੜੇ ਛੱਡ ਕੇ ਚੋਈ ਆਈ। ਲੈ ਲੈ ਦੇਖ ਬਾਈ ਯਾਰ,
ਹੂੰ ਲੈ ਬਾਈ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਚਵਾਈ ਬਾਈ ਕਹਿੰਦਾ ਇੱਕ ਨੰਬਰ ਆ, ਮੋਟਾ ਮੋਟਾ ਥਣ ਲੱਗਿਆ, ਮੁੱਠੀ ਵਾਲਾ ਥਣ, ਪੀੜੀ ਦੇ ਪਾਵੇ ਵਰਗੇ ਥਣ ਲੱਗਿਆ, ਫੇਸ ਬੜਾ ਚੰਗਾ, ਕੁਆਲਿਟੀ ਫੁੱਲ ਆ, ਫੁੱਲ ਬਰੀਡ ਆ, ਪਲੀ ਵੀ ਆ ਬਾਈ। ਬਾਈ ਦੇ ਪਿੰਡ ਦੀ ਵੈੜ ਆ ਗਈ ਲੈ।
ਪਲੀ ਬਾਈ ਲੇਵਾ ਲੂਵਾ ਬੱਚੀ ਦਾ ਕਿੰਨਾ ਸੋਹਣਾ, ਕੋਈ ਐ ਨਹੀਂ ਲੇਵਾ ਟੁੱਟਿਆ ਨਹੀਂ ਬਾਈ, ਇਹ ਫੈਟ ਲੇਵੇ ਦੀ ਹੈ ਜਮਾ, ਕੋਈ ਭਲਾ ਨਹੀਂ ਬੱਚੀ ਦੇ।
ਹੂੰ ਸਹੀ ਗੱਲ ਆ ਬਾਈ, ਜਮਾ ਫਿਟਿੰਗ ਵਾਲਾ ਲੈ ਲੈ ਬਾਈ, ਜਿੱਥੇ ਮਰਜ਼ੀ ਖੜਾ ਲਾ, ਵਿਹੜੇ ਦੇ ਵਿਚਾਲੇ ਬਾਈ ਨੇ ਰੱਸਾ ਸਿੱਟਤਾ ਧੌਣ ਦੇ, ਜਿਵੇਂ ਮਰਜ਼ੀ ਜਿੱਧਰ ਦੀ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਖੁੱਲੀ ਛੱਡ ਕੇ ਯਾਰ ਬੈਠਾ ਰਹੀ, ਜੇ ਲੱਤ ਚੱਕ ਕੇ ਤਾਂ ਆਪਾਂ ਜ਼ਿੰਮੇਵਾਰ ਆ ਯਾਰ। ਲੈ ਖੁੱਲੀ ਛੱਡ ਕੇ ਚੋਈ ਆਈ ਭਲੇ। ਲੈ ਕੁਛ ਨਹੀਂ ਬਾਈ।
ਤੋਰਾ ਇੱਕ ਨੰਬਰ, ਪਲੀ ਵੀ ਫੁੱਲ, ਲੇਵਾ ਕਮਾਲ ਦਾ, ਬਰੀਡ ਆ।
ਬਾਕੀ ਵੈੜ ਨਵਾਂ ਹਾਣ ਹੀ ਆ, ਕੋਈ ਐ ਨਹੀਂ ਸੂਆਂ ਚ ਨਹੀਂ।
ਬਾਕੀ ਵੀਰੇ ਫੈਂਟ ਵੀ ਫੁੱਲ ਆਉਣੀ ਆ।
ਫੈਟ ਫੁੱਲ ਆਊ, ਦੁੱਧ ਪੱਚੀ ਕਿਲੋ ਕੱਢਣਾ ਮੈਂ ਵਰਗਾ ਜੀ।
ਸਹੀ ਗੱਲ ਆ ਬਈ, ਜਮਾ ਮੱਝ ਨਾਲ ਦਾ ਦੁੱਧ ਦੂ, ਪੱਚੀ ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਦੇ ਆ। ਤੋਰਾ ਦੇਖੋ ਨੰਬਰ ਇੱਕ, ਲੇਵੇ ਦੀ ਜਿਹੜੀ ਫਿਟਿੰਗ ਆ ਕਮਾਲ ਦੀ ਆ। ਦੁੱਧ ਵਾਲਾ ਭਾਂਡਾ ਬਈ, ਦੁੱਧ ਵਾਲਾ ਕਹਿੰਦੀ।
ਦੁੱਧ ਵਾਲਾ ਬਾਈ ਯਾਰ, ਥਣ ਲੇਵੇ ਨਹੀਂ ਆਇਆ ਜਾਂ ਕਿਸੇ ਪਸ਼ੂ ਨੂੰ ਲੱਗਦਾ ਛੇਤੀ।
ਹੂੰ ਸਹੀ ਗੱਲ ਆ ਬਈ, ਸਹੀ ਗੱਲ ਆ। ਤੇ ਉੱਤੋਂ ਵੀ ਪੱਧਰ ਆ, ਕਾਗਜ਼ ਵਰਗੀ ਪਈ ਆ ਬਈ। ਤੇ ਕੀ ਮੁੱਲ ਆ?
ਹਾਂਜੀ ਬਾਈ, ਮੁੱਲ ਤਾਂ ਕਰਦੇ ਇਹਦਾ ਨੱਬੇ ਹਜ਼ਾਰ ਰੁਪਏ ਜੀ, ਸਤੱਤਰ ਹਜ਼ਾਰ ਦੀ ਜਮਾ ਯੈਸ ਨੋ ਹੋਊ ਬਾਈ,
ਜਾਇਜ਼ ਆ। ਹੂੰ ਚੱਕ ਬਾਈ, ਜਮਾ ਜਾਇਜ਼ ਮੁੱਲ ਆ। ਮੁੱਲ ਕਰਾਉਣਾ ਨੱਬੇ ਕਰਾ ਲਓ, ਸਤੱਤਰ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ ਬਾਈ।
ਜਮਾ ਯੈਸ ਨੋ ਲਾਸਟ ਪ੍ਰਾਈਸ ਹੀ ਹੁੰਦੇ ਆਪਣੇ ਬਾ, ਕੋਈ ਮਾੜਾ ਮੋਟਾ ਮਾਨਤਾ ਨਹੀਂ ਹੋਣਾ ਬਾਈ।
ਵੈੜ ਬਾਈ ਫੁੱਲ ਬਰੀਡ ਆ, ਘਰੇ ਰੱਖਣ ਵਾਲੀ ਵੈੜ ਆ, ਮੌਸਮ ਚਾਹੇ ਗਰਮੀ ਦਾ ਚਾਹੇ ਠੰਡ ਦਾ ਫੁੱਲ ਕਾਮਯਾਬ ਆ।
ਫੁੱਲ ਕੰਮ ਦੀ ਜਿਹੜੀ ਰੁੱਤ ਮਰਜ਼ੀ ਵੇਚ ਲਈ, ਐ ਨਹੀਂ ਵਿਕੂਗੀ ਭੱਜ ਕੇ ਬਾਈ ਯਾਰ।
ਹਾਂ ਸਹੀ ਗੱਲ ਆ, ਫੁੱਲ
ਘਰੇ ਖੜਾ ਵੀ ਡੰਗਰ ਦੋਨੇ ਸੋਹਣੇ ਲੱਗਣਗੇ, ਫੁੱਲ ਫੈਟ ਹੋਣੀ, ਕੋਈ ਲਿੱਸੇ ਲਾਮੀ ਨਹੀਂ ਦੋਨੇ ਬਾਈ।
ਫੁੱਲ ਫੈਂਟ ਆਉਣੀ ਆ ਨਾ। ਹੂੰ ਸਹੀ ਗੱਲ ਆ, ਦੋਨੇ ਬਈ ਡਾਇਮੰਡ ਪੀਸ ਨੇ। ਤੇ ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।